ਤੇ ਰਸਤਾ ਜਿਹੜਾ ਉਸ ਸਾਈਡ ਤੋਂ ਆਉਂਦਾ ਪੌੜੀਆਂ ਦੇ ਰਸਤੇ ਥਾਣੀ, ਤੇ ਅਸੀਂ ਇੱਧਰ ਦੀ ਸ਼ਾਰਟਕਟ ਆ ਗਏ।
ਹੋਰ ਮੌਂਕੀ ਦੇਖੋ। ਤੇ ਇੱਧਰ ਮਾਤਾ ਦੇ ਜਾਗਰਣ ਦੀ ਤਿਆਰੀ ਹੋ ਰਹੀ ਆ ਜੋਰਾਂ ਸ਼ੋਰਾਂ ਦੇ ਨਾਲ।
ਤੇ ਸ਼ਾਪਸ ਲੱਗੀਆਂ ਬੱਚਿਆਂ ਦੀਆਂ ਖਿਡੌਣੇ ਦੀਆਂ, ਨਾਲ ਬੱਚੇ ਲੱਗੇ ਇੰਜੋਏ ਕਰਨ। ਤੇ ਇੱਧਰ ਤਿਆਰੀਆਂ ਚੱਲਦੀਆਂ ਪਈਆਂ ਰਾਤ ਦੇ ਜਾਗਰਣ ਦੀਆਂ। ਇੱਧਰਲੇ ਪਾਸੇ ਹੈਗਾ ਲੰਗਰ ਹਾਲ, ਤੇ ਦੂਰੋਂ ਦੂਰੋਂ ਜਿਹੜੀ ਸੰਗਤ ਇੱਧਰ ਆਈ ਆ।
ਸਤਿ ਸ੍ਰੀ ਅਕਾਲ, ਜੈ ਮਾਤਾ ਦੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਮਾਤਾ ਦੀ।
ਤੇ ਮਾਤਾ ਦੇ ਨਰਾਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਮਾਤਾ ਮਨਸਾ ਦੇਵੀ ਦੇ, ਜੋ ਕਿ ਇਹ ਢੋਲਵਾਹਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਵਾ। ਤੇ ਕਾਫੀ ਪੁਰਾਣੀ ਇੱਥੇ ਮਾਤਾ ਰਾਣੀ ਦੀ ਮੂਰਤੀ ਆ, ਤਕਰੀਬਨ ਪਾਂਡਵਾਂ ਦੇ ਟਾਈਮ ਦੀ ਮੂਰਤੀ ਆ, ਪਚਵੰਜਾ ਸਾਲ ਪੁਰਾਣੀ ਮੂਰਤੀ, ਕਿਉਂਕਿ ਉਸ ਉਸ ਮੰਦਿਰ ਦੇ ਦਰਸ਼ਨ ਕਰਾਵਾਂਗੇ। ਤੇ ਚਲੋ ਚੱਲਦੇ ਹਾਂ, ਬਿਲਕੁਲ ਮੰਦਿਰ ਦੀ ਛੱਤ ਨਹੀਂ ਪੈਂਦੀ। ਤੇ ਚਲੋ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਦਰਸ਼ਨ ਕਰਾਉਂਦੇ ਹਾਂ। ਤੇ ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ, ਠੀਕ ਹੈ ਜੀ।
ਵੀਡੀਓ ਲਾਈਕ ਕਰ ਦਿਓ।
ਤੇ ਮਾਤਾ ਚਿੰਤਪੁਰਨੀ ਦੇ ਪਹਿਲੇ ਨਰਾਤੇ ਦੀ ਵੀਡੀਓ ਪਾਈ, ਜਿਹਨਾਂ ਨਹੀਂ ਦੇਖੀ ਜਾ ਕੇ ਉਹ ਵੀ ਦੇਖਿਓ। ਤੇ ਚਲੋ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ, ਆ ਜਾਓ ਜੀ।
ਲਓ ਜੀ, ਤੇ ਅਸੀਂ ਪੁੱਜ ਗਏ ਆ ਮਨਸਾ ਦੇਵੀ ਮਾਤਾ ਦੇ। ਜਾਗਰਣ ਵੀ ਆ ਰਾਤ ਨੂੰ, ਤੇ ਕੁਮਾਰ ਗੌਰਵ ਨੇ ਆਉਣਾ ਜਿਹੜੇ ਲੁਧਿਆਣੇ ਵਾਲੇ। ਤੇ ਅਸੀਂ ਹੁਣ ਚੱਲਦੇ ਆ ਤੇ ਪੁੱਜ ਗਏ ਸਵਾਰੀ ਤੇ ਚਲੀਏ।
ਚਲੋ ਜਾ ਕੇ ਦੇਖਦੇ ਆ।
ਹਾਂ,
ਚਲੋ ਆ ਜਾਓ ਜੀ। ਬਹੁਤ ਹੀ ਪੁਰਾਣਾ ਮੰਦਿਰ ਆ, ਬਹੁਤ ਪੁਰਾਣੀ ਮੂਰਤੀ ਆ ਮਾਤਾ ਦੀ।
ਪਾਂਡਵਾਂ ਦੇ ਸਮੇਂ ਦੀ ਆ।
ਹੂੰ ਉਹਨੇ
ਸੜਕ ਪੱਕੀ ਹੋ ਗਈ, ਪਹਿਲਾਂ ਨਹੀਂ ਸੀਗੀ।
ਹਾਂ, ਪਹਿਲਾਂ ਇਹਨਾਂ ਵਲੋਗ ਬਣਾਏ ਉਹਲੇ ਵੀ ਇੰਨਾ ਹੀ।
ਹਾਂ, ਜਦੋਂ ਅਸੀਂ ਸਾਲ ਕੁ ਪਹਿਲਾਂ ਆਏ ਸੀਗੇ ਉਦੋਂ ਮਤਲਬ ਥੋੜਾ ਜਿਹਾ ਇੰਨਾ ਕਿ ਪੱਕਾ ਸੀਗਾ, ਹੁਣ ਸਾਰੀ ਸੜਕ ਪੱਕੀ ਹੋ ਗਈ ਆ।
ਹੂੰ
ਤੇ ਰਸਤਾ ਜਿਹੜਾ ਉਸ ਸਾਈਡ ਤੋਂ ਆਉਂਦਾ ਪੌੜੀਆਂ ਦੇ ਰਸਤੇ ਥਾਣੀ, ਤੇ ਅਸੀਂ ਇੱਧਰ ਦੀ ਸ਼ਾਰਟਕਟ ਆ ਗਏ।
ਤੇ ਅਸੀਂ ਇਧਰੋਂ ਸ਼ਾਰਟਕਟ ਬਾਕੀ ਥੱਲੇ ਦਾ ਮਾਹੌਲ ਵੀ ਦਿਖਾਵਾਂਗੇ ਕੀ ਕੀ ਮਾਹੌਲ ਆ। ਤੇ ਪਾਂਡਵਾਂ ਟਾਈਮ ਤੋਂ ਕਾਫੀ ਪੁਰਾਣੀ ਮੂਰਤੀ, ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਆਓ ਹੁਣ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ।
ਤੇ ਇੱਧਰ ਉੱਪਰ ਵੀ ਦੋ ਮੰਦਿਰ ਆ, ਇੱਧਰਲੇ ਸਾਈਡ ਤੇ ਇੱਧਰਲੀ ਸਾਈਡ, ਉਧਰ ਉੱਪਰ ਵੀ ਆ। ਤੇ ਬਟ ਮਨਸਾ ਦੇਵੀ ਦਾ ਮੰਦਿਰ ਜਿਹੜਾ ਉਹ ਇਹੀ ਆ।
ਇੱਥੇ ਕੋਈ ਛੱਤ ਨਹੀਂ ਪਈ ਹਜੇ ਤੱਕ।
ਤਿਆਰੀਆਂ ਚੱਲਦੀਆਂ ਪਈਆਂ। ਹੂੰ ਚਲੋ ਪੈਸੇ ਚ ਪਾਵਾਂ।
ਨਹੀਂ ਨਹੀਂ, ਪੈਸੇ ਉਧਰ ਪਵਾ ਵਿੱਚ ਪਾ ਦਿਓ, ਇਹ ਚ ਮਾਰ ਦਿਓ।
ਉਹਰੇ ਮੰਕੀ ਦੇਖੋ। ਤੇ ਇੱਧਰ ਮਾਤਾ ਦੇ ਜਾਗਰਣ ਦੀ ਤਿਆਰੀ ਹੋ ਰਹੀ ਆ ਜੋਰਾਂ ਸ਼ੋਰਾਂ ਦੇ ਨਾਲ। ਤੇ ਦੇਖੋ ਸੰਗਤੋਂ, ਇਹ ਮਾਤਾ ਦੇ ਮੰਦਿਰ ਬਿਲਕੁਲ ਛੱਤ ਨਹੀਂ ਪੈਂਦੀ ਆ। ਦੇਖੋ ਮੰਕੀ, ਬਹੁਤ ਪੁਰਾਣੀ ਮੂਰਤੀਆਂ ਮਾਤਾ ਦੀ, ਬਹੁਤ ਪੁਰਾਣੀ ਮੂਰਤੀ ਆ, ਪਾਂਡਵਾਂ ਟਾਈਮ ਤੇ ਬਣੀ ਹੋਈ ਆ। ਤੇ ਦਿਓ ਜੀ ਸੰਗਤੋਂ, ਦੇਖੋ, ਕਰੋ ਦਰਸ਼ਨ ਜੀ। ਦੇਖੋ ਜੀ, ਮੱਥਾ ਆਪਾਂ ਟੇਕ ਲਿਆ ਵਾ। ਹੂੰ ਝੂਲੇ ਲੱਗੇ ਹੋਏ ਨੀਚੇ, ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਮੰਕੀ, ਆਹ ਦੇਖੋ, ਆਹ ਦੇਖੋ ਕੀ ਕਰਦੇ ਉਹ ਦੇਖੋ। ਆਹ ਲਓ ਜੀ, ਦੇਖੋ ਕਿੱਦਾਂ ਟੱਪਦੇ ਪਏ ਆ। ਆਹ ਦੇਖ ਕਿੱਦਾਂ ਟੱਪਦੇ ਆ ਗਏ, ਆ ਗਏ, ਆ ਦੇ। ਆਹ ਲਓ ਜੀ, ਦੇਖੋ ਕਿੱਦਾਂ ਛਾਲਾਂ ਮਾਰਦੇ ਦੇਖੋ। ਤੇ ਇਧਰ ਮਾਤਾ ਮੋਹਣੀ ਮਾਤਾ ਦੇ bhajan ਗਾਉਂਦੇ ਪਏ ਆ। ਜੈ ਮਾਤਾ ਦੀ। ਲਓ ਜੀ, ਹੈਲੋ, ਓ ਹੈਲੋ ਹੈਲੋ। ਉਦੋਂ ਕਿੱਦਾਂ ਦੌੜੇ ਆ ਦੇਖੋ। ਆਹ ਦੇ ਉਹ ਨਿੱਕੇ ਨਿੱਕੇ ਜਿਹੇ ਕਿੰਨੇ ਸੋਹਣੇ ਲੱਗਦੇ ਨਹੀਂ। ਆਹ ਦੇ, ਆਹ ਦੇ, ਆਹ ਦੇ ਪੈ ਜਾਣਾ ਇਹਨਾਂ ਨੇ।
ਕਹਿੰਦਾ ਨਹੀਂ,
ਆਹ ਦੇਖੋ ਖਾਂਦੇ ਪਏ ਆ।
ਉਹ ਮਿਸ਼ਰੀ ਖਾਂਦਾ ਪ੍ਰਸ਼ਾਦ।
ਉਹ ਲੜ ਪਿਆ, ਉਹ ਦੇਖੋ, ਔਰ ਡੋਗੀ ਨੂੰ ਪੈ ਗਿਆ। ਤੇ ਇੱਧਰਲੀ ਸਾਈਡ ਵੀ ਪੌੜੀਆਂ ਬਣੀਆਂ ਹੋਈਆਂ, ਉੱਧਰ ਹੀ ਦੋਨਾਂ ਪਾਸੇ ਪੌੜੀਆਂ, ਐਂ ਦੀ ਵੀ ਚੜ੍ਹ ਕੇ ਆ ਸਕਦੇ, ਉੱਧਰ ਦੀ ਵੀ, ਉੱਧਰੋਂ ਦੀ ਵੀ ਚੜ੍ਹ ਕੇ ਆ ਸਕਦੇ ਇੱਧਰ ਨੂੰ। ਤੇ ਉੱਧਰਲੀ ਸਾਈਡ ਵੀ ਇੱਕ ਮੰਦਿਰ ਆ। ਤੇ ਹਜੇ ਸੰਗਤ ਜਿਵੇਂ ਕਿ ਹੌਲੀ ਹੌਲੀ ਸੰਗਤ ਆਊਗੀ, ਤਕਰੀਬਨ ਰਾਤ ਨੂੰ ਪ੍ਰੋਗਰਾਮ, ਰਾਤ ਨੂੰ ਹੀ ਆਉਣਾ ਸੰਗਤਾਂ ਨੇ ਜਿਹੜੀ ਇੱਥੇ ਲੋਕਲ ਵੀ ਆ। ਤੇ ਤੁਹਾਨੂੰ ਮੰਦਿਰ ਦਿਖਾਤਾ, ਬਹੁਤ ਹੀ ਪ੍ਰਾਚੀਨ।
ਜੋ ਅਗਿਆਤਵਾਸ ਸੀਗਾ ਮਿਲਿਆ ਉਦੋਂ ਦਾ ਆ।
ਪਾਂਡਵਾਂ ਟਾਈਮ ਜਦੋਂ ਅਗਿਆਤਵਾਸ ਸੀ, ਉਦੋਂ ਪਾਂਡਵਾਂ ਨੂੰ ਪਚਵੰਜਾ ਸਾਲ ਪੁਰਾਣਾ ਮੰਦਿਰ ਹੋ ਸਕਦਾ ਵਾ, ਕਿਉਂਕਿ ਪਾਂਡਵ ਇੰਨੇ ਕੁ ਸਾਲ ਹੋ ਚੁੱਕੇ ਪਾਂਡਵਾਂ ਨੂੰ। ਤੇ ਕਾਫੀ ਮੰਦਿਰ ਤੁਹਾਨੂੰ ਪਾਂਡਵਾਂ ਦੇ ਦਿਖਾਏ ਵੀ ਆ, ਤੇ ਇਹ ਵੀ ਮੰਦਿਰ ਪਾਂਡਵਾਂ ਦਾ ਬਣਾਇਆ ਹੋਇਆ। ਮਾਤਾ ਦੇ ਮੰਦਿਰ ਤੇ ਮੂਰਤੀ ਉੱਤੇ ਨਾ ਬਿਲਕੁਲ ਛੱਤ ਨਹੀਂ ਪੈਂਦੀ, ਤੁਸੀਂ ਦੇਖ ਹੀ ਲਿਆ ਵਾ। ਬਹੁਤ ਹੀ ਪੁਰਾਣੀ ਤੇ ਪ੍ਰਾਚੀਨ ਮੂਰਤੀ ਹੈ ਜੀ।
ਚੇਤ ਦੇ ਨਰਾਤੇ ਇੱਥੇ ਲੱਗਦੇ ਆ।
ਹਾਂ, ਮਾਤਾ ਦੇ ਚੇਤ ਦੇ ਨਰਾਤੇ ਇੱਥੇ ਲੱਗਦੇ ਤੇ ਉਹਦੇ ਤੁਹਾਨੂੰ ਦਰਸ਼ਨ ਕਰਾਏ ਸੀ। ਬਾਕੀ ਚਿੰਤਪੁਰਨੀ ਮਾਤਾ ਦੇ ਪਹਿਲੇ ਨਰਾਤੇ ਦੀ ਵੀਡੀਓ ਪਾਈ ਆ, ਜਿਹਨਾਂ ਨੇ ਜਾ ਕੇ ਨਹੀਂ ਦੇਖੀ ਜਾ ਕੇ ਉਹ ਵੀ ਦੇਖਿਓ ਤੇ ਵੀਡੀਓ ਸ਼ੇਅਰ ਕਰ ਦਿਓ, ਠੀਕ ਆ ਜੀ।
ਹਜੇ ਸੰਗਤ ਕਿਤੇ ਵਾਧੂ ਆ। ਤੇ ਸ਼ਾਪਸ ਲੱਗੀਆਂ ਬੱਚਿਆਂ ਦੀਆਂ ਖਿਡੌਣੇ ਦੀਆਂ, ਨਾਲ ਬੱਚੇ ਲੱਗੇ ਇੰਜੋਏ ਕਰਨ। ਤੇ ਇੱਧਰ ਤਿਆਰੀਆਂ ਚੱਲਦੀਆਂ ਪਈਆਂ ਰਾਤ ਦੇ ਜਾਗਰਣ ਦੀਆਂ। ਉਹ ਤੇ ਇੱਧਰ ਦੀ ਰਸਤਾ ਉੱਪਰ ਨੂੰ ਜਾਂਦੇ ਆ ਮਾਤਾ ਦੇ, ਜਿੱਦਾਂ ਮੈਂ ਤੁਹਾਨੂੰ ਉੱਪਰੋਂ ਦਿਖਾਇਆ ਨਾ, ਇਹ ਨੀਚੋਂ ਆ।
ਇਧਰਲੇ ਪਾਸੇ ਹੈਗਾ ਲੰਗਰ ਹਾਲ ਤੇ ਦੂਰੋਂ ਦੂਰੋਂ ਜਿਹੜੀ ਸੰਗਤ ਇੱਧਰ ਆਈ ਆ, ਲੋਕੀ ਰਹਿੰਦੇ ਵੀ ਆ ਕੇ। ਬਾਕੀ ਚਲੋ ਚਲੀਏ ਤੇ ਚਲੋ ਠੀਕ ਆ, ਤੁਹਾਨੂੰ ਮਿਲਦੇ ਆ
ਨੈਕਸਟ ਬਲੌਗ ਦੇ ਵਿੱਚ।
ਆ ਨਰਾਤਿਆਂ ਚ ਤੇ ਚੇਤ ਦੇ ਮਹੀਨੇ ਵਿੱਚ ਤੁਹਾਨੂੰ ਅਸੀਂ ਹੋਰ ਇੰਟਰਸਟਿੰਗ ਤੇ ਵਧੀਆ ਵਧੀਆ ਵਲੌਗ ਲੈ ਕੇ ਆਣੇ ਆ।
ਬਲੌਗ ਆਣੇ ਹਨ ਬਿਲਕੁਲ ਜੀ। ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਸ਼ੇਅਰ ਕਰ ਦਿਓ ਤੇ ਮਿਲਾਂਗੇ ਹੁਣ ਤੁਹਾਨੂੰ ਨੈਕਸਟ ਬਲੌਗ 'ਚ। ਤਦ ਤੱਕ ਬਾਏ ਬਾਏ, ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।
ਜੈ ਮਾਤਾ ਦੀ।